ਸਰਬ ਨੌਜਵਾਨ ਸਭਾ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਆਓ ਸਾਰੇ ਬੂਟੇ ਲਾਈਏ, ਜਿੰਨੇ ਲਾਈਏ ਉਨੇ ਬਚਾਈਏ ਮੁਹਿੰਮ ਤਹਿਤ ਵਣ ਵਿਭਾਗ ਦੇ ਸਹਿਯੋਗ ਨਾਲ ਹਦੀਆਬਾਦ ਵਿਖੇ ਫਲਦਾਰ ਤੇ ਸ਼ਾਨਦਾਰ ਬੂਟੇ ਲਗਾਏ ਗਏ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਉੱਘੇ ਸਮਾਜ ਸੇਵੀ ਅਤੇ ਪ੍ਰਵਾਸੀ ਭਾਰਤੀ ਪਿੰਦੂ ਜੋਹਲ ਯੂਕੇ ਅਤੇ ਪ੍ਰਵਾਸੀ ਭਾਰਤੀ ਹਰਜਿੰਦਰ ਕੰਡਾ ਫਰਾਂਸ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਐਡਵੋਕੇਟ ਕਸ਼ਮੀਰ ਸਿੰਘ ਮੱਲੀ, ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੰਤੋਸ਼ ਗੋਗੀ ਅਤੇ ਸਾਬਕਾ ਕੌਂਸਲਰ ਹੁਸਨ ਲਾਲ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਨੇ ਆਪਣੇ ਹੱਥੀਂ ਬੂਟੇ ਲਗਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਜਿੱਥੇ ਪਿੰਦੂ ਜੋਹਲ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਸੁਸਾਇਟੀ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਆਖਿਆ ਕਿ ਹਰੇਕ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਉਹ ਅੱਜ ਜ਼ਿੰਦਗੀ ਵਿੱਚ ਘੱਟੋ-ਘੱਟ ਦੋ ਰੁੱਖ ਲਗਾ ਕੇ ਉਹਨਾਂ ਦੀ ਪਰਵਰਿਸ਼ ਕਰਨ। ਅੰਤ ਵਿੱਚ ਸਭਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਭਾ ਦੇ ਮੈਂਬਰ ਮੌਜੂਦ ਸਨ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਅ, ਡਾਕਟਰ ਅੰਬੇਦਕਰ ਚੌਂਕ, ਗੁਰਦਿੱਤਾ ਚੌਂਕ, ਹਦੀਆਬਾਦ ਵਿਖੇ ਜਿਹੜਾ ਰੁੱਖ ਲਗਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ, ਜਿੰਨੇ ਲਾਓ ਉਨੇ ਬਚਾਓ, ਇਹ ਸਾਡਾ ਸਲੋਗਨ ਆ, ਕਿਉਂਕਿ ਰੁੱਖਾਂ ਨੂੰ ਲਾਉਣਾ ਸੌਖਾ ਲੇਕਿਨ ਉਹਨਾਂ ਨੂੰ ਪਾਲਣਾ ਬਹੁਤ ਔਖਾ। ਸਰਬ ਨੌਜਵਾਨ ਸਭਾ ਲੋਕਾਂ ਨੂੰ ਪ੍ਰੇਰਿਤ ਕਰਦੀ ਆ, ਜਿਹੜੀ ਪਿਛਲੇ ਤੇਤੀ ਚੌਂਤੀ ਸਾਲ ਤੋਂ ਲੋਕਾਂ ਦੇ ਦੁੱਖਾਂ ਵਿੱਚ ਵਿਚਰ ਰਹੀ ਆ, ਕਿ ਰੁੱਖ ਲਾਓ ਤੇ ਉਹਨੂੰ ਬਚਾਓ ਜ਼ਰੂਰ। ਇਸ ਕਰਕੇ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਤਕਰੀਬਨ ਵੀਹ ਦੇ ਕਰੀਬ ਜਿਹੜੇ ਰੁੱਖ ਇੱਥੇ ਲਗਾ ਚੁੱਕੇ ਹਾਂ ਔਰ ਸਾਡੇ ਵਿਚਕਾਰ ਯੂਕੇ ਤੋਂ ਪਿੰਦੂ ਜੌਲ ਜੀ ਔਰ ਹਰਜਿੰਦਰ ਕਾਂਡਾ ਜੀ ਫਰਾਂਸ ਤੋਂ ਔਰ ਸਾਡੇ ਹੋਰ ਅ, ਸਰਬ ਨੌਜਵਾਨ ਸਭਾ ਦੇ ਜਿੰਨੇ ਵੀ ਅ, ਅਹੁਦੇਦਾਰ ਆ ਮੌਜੂਦ ਸੀਗੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਇਹ ਬੂਟੇ ਲਗਾਏ ਆ ਔਰ ਲੋਕਾਂ ਨੂੰ ਅਸੀਂ ਅ, ਪ੍ਰੇਰਨਾ ਦੇਣਾ ਚਾਹੁੰਦੇ ਆ ਕਿ ਕਿਸੇ ਤਰ੍ਹਾਂ ਵੀ ਆਪਣਾ ਟਾਈਮ ਕੱਢ ਕੇ ਆਪਣੇ ਘਰਾਂ ਦੇ ਅੱਗੇ ਬੂਟੇ ਜ਼ਰੂਰ ਲਗਾਓ, ਜਿੱਥੇ ਵੀ ਜਗ੍ਹਾ ਬਚਦੀ ਆ, ਕਿਉਂਕਿ ਜਦੋਂ ਅਸੀਂ ਦੁਨੀਆ ਤੋਂ ਜਾਂਦੇ ਆ ਤਾਂ ਤੁਸੀਂ ਦੇਖੋ ਦੋ ਰੁੱਖ ਜਿਹੜੇ ਅਸੀਂ ਆਪਣੇ ਨਾਲ ਲੈ ਜਾਂਦੇ ਆ। ਅਸੀਂ ਇਸ ਕੁਦਰਤ ਨੂੰ ਦਿੰਦੇ ਕੀ ਆ? ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਸਾਡਾ ਫਰਜ਼ ਬਣਦਾ ਕਿ ਜਿਹੜੇ ਅਸੀਂ ਰੁੱਖ ਦੋ ਨਾਲ ਲੈ ਕੇ ਜਾਂਦੇ ਆ, ਉਹ ਤਾਂ ਕਮ ਸੇ ਕਮ ਜ਼ਰੂਰ ਲਗਾਈਏ। ਹਰ ਵਿਅਕਤੀ ਨੂੰ ਦੋ ਰੁੱਖ ਜਿਹੜੇ ਆ ਹਰ ਘਰ ਪ੍ਰਤੀ, ਹਰ ਇੱਕ ਮੈਂਬਰ ਪ੍ਰਤੀ ਲਗਾਉਣੇ ਚਾਹੀਦੇ ਆ। ਤੇ ਸਭ ਨੂੰ ਬੇਨਤੀ ਆ ਕਿ ਆਓ ਆਕਸੀਜਨ ਨੂੰ ਹੋਰ ਵਧਾਈਏ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਇੱਕ ਚੰਗਾ ਉਪਰਾਲਾ ਕਰੀਏ, ਤਾਂ ਜੋ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕਹਿ ਸਕੀਏ ਕਿ ਅਸੀਂ ਤੁਹਾਡੇ ਲਈ ਇੱਕ ਚੰਗਾ ਸਿਸਟਮ ਦੇ ਕੇ ਜਾ ਰਹੇ ਹਾਂ, ਚੰਗੀ ਹਵ- ਅ, ਹਵਾ ਦੇ ਜਾ ਰਹੇ ਹਾਂ, ਦੇ ਕੇ ਜਾ ਰਹੇ ਹਾਂ, ਪਾਣੀ ਦੇ ਕੇ ਜਾ ਰਹੇ ਹਾਂ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਪਣੀ ਧਰਤੀ ਨੂੰ ਬਚਾਓ, ਆਪਣੇ ਸਮਾਜ ਨੂੰ ਬਚਾਓ। ਆਓ ਸਰਬ ਨੌਜਵਾਨ ਸਭਾ ਦਾ ਸਾਥ ਦਈਏ, ਜਿਹੜਾ ਚੰਗਾ ਉਪਰਾਲਾ ਕਰਦੇ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।